ਸਕੂਲੀ ਵੈਨ ਵਿੱਚ ਬੱਚੇ ਬਣਾ ਰਹੇ ਸੀ ਵੀਡੀਓ ਤਾਂ ਫੋਰਚੂਨਰ ਚਾਲਕ ਲੇਡੀ ਨੂੰ ਆ ਗਿਆ ਗੁੱਸਾ। ਵੀਡੀਓ ਡਿਲੀਟ ਕਰਵਾਉਣ ਲਈ ਲੇਡੀ ਪਿਸਟਲ ਲੈ ਕੇ ਵੈਨ ਵਿੱਚ ਚੜ੍ਹੀ ਤਾਂ ਸਹਿਮ ਗਏ ਬੱਚੇ। ਮਾਪੇ ਅਤੇ ਪ੍ਰਿੰਸੀਪਲ ਨੇ ਪੁਲਿਸ ਕੋਲ ਕੀਤੀ ਸਖਤ ਕਾਰਵਾਈ ਦੀ ਮੰਗ। ਸਮਰਾਲਾ ਇਲਾਕੇ ਵਿੱਚ ਸਕੂਲੀ ਬੱਚਿਆਂ ਤੇ ਮਾਪਿਆਂ ਵਿੱਚ ਉਸ ਵਕਤ ਸਹਿਮ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਸਕੂਲ ਵੈਨ ਨੂੰ ਇੱਕ ਪਿਸਟਲ ਵਾਲੀ ਮਹਿਲਾ ਵੱਲੋਂ ਰੋਕ ਕੇ ਬੱਚਿਆਂ ਵੱਲੋਂ ਬਣਾਈ ਗਈ ਵੀਡੀਓ ਨੂੰ ਡਿਲੀਟ ਕਰਵਾਇਆ ਗਿਆ। ਇਹ ਮਾਮਲਾ ਥਾਣਾ ਸਮਰਾਲਾ ਵਿੱਚ ਕਾਰਵਾਈ ਲਈ ਪੁੱਜ ਚੁੱਕਾ ਹੈ। ਸੰਬੰਧਿਤ ਨਿੱਜੀ ਸਕੂਲ ਦੇ ਪ੍ਰਿੰਸੀਪਲ ਵੱਲੋਂ ਲਿਖੀ ਗਈ ਦਰਖਾਸਤ ਵਿੱਚ ਦੋਸ਼ ਲਗਾਇਆ ਗਿਆ ਹੈ ਕਿ ਸਕੂਲ ਵੈਨ, ਜਿਸ ਵਿੱਚ 11ਵੀਂ ਅਤੇ 12ਵੀਂ ਕਲਾਸ ਦੀਆਂ 11 ਵਿਦਿਆਰਥਣਾਂ ਅਤੇ 14 ਵਿਦਿਆਰਥੀ ਮੌਜੂਦ ਸਨ, ਇਹ ਵੈਨ ਜਦੋਂ ਸਮਰਾਲਾ ਬਾਈਪਾਸ ਉੱਪਰ ਸਕੂਲ ਦੇ ਨੇੜੇ ਪਹੁੰਚਣ ਵਾਲੀ ਸੀ ਤਾਂ ਪਿੱਛੋਂ ਆ ਰਹੀ ਇੱਕ ਫੋਰਚੂਨਰ ਗੱਡੀ, ਜਿਸ ਨੂੰ ਇੱਕ ਮਹਿਲਾ ਚਲਾ ਰਹੀ ਸੀ, ਉਸ ਮਹਿਲਾ ਵੱਲੋਂ ਆਪਣੀ ਗੱਡੀ ਨੂੰ ਸਕੂਲ ਵੈਨ ਦੇ ਅੱਗੇ ਲਗਾ ਕੇ ਵੈਨ ਨੂੰ ਰੋਕ ਲਿਆ ਗਿਆ। ਸਕੂਲ ਪ੍ਰਿੰਸੀਪਲ ਦਾ ਦੋਸ਼ ਹੈ ਕਿ ਉਸ ਮਹਿਲਾ ਦੇ ਹੱਥ ਵਿੱਚ ਪਿਸਟਲ ਸੀ। ਉਹ ਮਹਿਲਾ ਵੈਨ ਦੇ ਅੰਦਰ ਦਾਖਲ ਹੋਈ ਅਤੇ ਉਸਨੇ ਬੱਚਿਆਂ ਨੂੰ ਧਮਕਾਉਂਦਿਆਂ ਕਿਹਾ ਕਿ ਤੁਸੀਂ ਜੋ ਵੀਡੀਓ ਬਣਾ ਰਹੇ ਹੋ, ਉਸ ਨੂੰ ਤੁਰੰਤ ਡਿਲੀਟ ਕਰੋ। ਉਹਨਾਂ ਕਿਹਾ ਕਿ ਇਸ ਘਟਨਾ ਤੋਂ ਬਾਅਦ ਵੈਨ ਅੰਦਰ ਬੱਚੇ ਬੁਰੀ ਤਰ੍ਹਾਂ ਸਹਿਮ ਗਏ। ਇਸ ਘਟਨਾ ਦੇ ਸੰਬੰਧ ਵਿੱਚ ਪ੍ਰਿੰਸੀਪਲ ਦਾ ਅਤੇ ਬੱਚਿਆਂ ਦੇ ਮਾਪਿਓ ਦਾ ਹੋਰ ਕੀ ਹੈ ਕਹਿਣਾ, ਸੁਣੋ ਤੁਸੀਂ ਵੀ ਮਾਈਕਲ ਸਮਰਾਲਾ ਦੀ ਰਿਪੋਰਟ ਵਿੱਚ।
ਹਾਂਜੀ, ਮੇਰਾ ਨਾਮ ਪਰਮਿੰਦਰ ਕੌਰ ਹੈ ਜੀ ਤੇ ਮੈਂ ਗਗੜੇ ਪਿੰਡ ਦੀ ਰਹਿਣ ਵਾਲੀ ਹਾਂ ਤੇ ਸਾਡੇ ਬੱਚੇ ਇੱਥੇ ਗਾਰਡਨ ਵੈਲੀ ਸਕੂਲ 'ਚ ਪੜ੍ਹਦੇ ਆ, ਦਿਆਲਪੁਰਾ। ਐਕਚੁਅਲੀ ਹੁਣ ਪਲੱਸ 1 'ਚ ਬੱਚੇ ਉੱਥੇ ਮਾਛੀਵਾੜੇ ਬ੍ਰਾਂਚ ਹੈ ਸਾਡੀ, ਉੱਥੋਂ ਪੇਪਰ ਦੇ ਕੇ ਆ ਰਹੇ ਸੀ ਵਾਪਿਸ ਤੇ ਇੱਧਰ ਹਾਈਵੇ ਕੰਨੀ ਇੱਕੋਦਮ ਵੈਨ ਦੇ ਅੱਗੇ ਇੱਕ ਗੱਡੀ ਨੇ ਲਗਾ ਲਿਆ, ਫੋਰਚੂਨਰ ਗੱਡੀ। ਉਹ ਉਤਰ ਕੇ ਉਹਨੇ ਸਭ ਤੋਂ ਪਹਿਲਾਂ ਗਨ ਪੁਆਇੰਟ ਤੇ ਡਰਾਈਵਰ ਨੂੰ ਰੱਖਿਆ ਤੇ ਉਹਨਾਂ ਨੂੰ ਕਹਿ ਰਹੇ ਸੀ ਕੋਈ ਬੱਚਾ ਵੀ ਵੀਡੀਓ ਵਗੈਰਾ ਕੁਝ ਕਰ ਰਿਹਾ ਪਿੱਛੇ ਤੇ ਮਤਲਬ ਬੱਚੇ ਤੋਂ ਡਿਲੀਟ ਕਰਵਾਈ ਜਾਵੇ। ਫਿਰ ਉਹਨਾਂ ਨੇ ਕਿਹਾ ਵੀ ਉਹ ਡਰਾਈਵਰ ਨੇ, ਤੁਸੀਂ ਆਪ ਕਹਿ ਦਿਓ ਅੰਦਰ ਜਾ ਕੇ। ਉਹ ਲੇਡੀ ਮਤਲਬ ਵੈਨ ਦੇ ਵਿੱਚ ਚਲੀ ਗਈ ਤੇ ਇੱਕੋਦਮ ਬੱਚੇ ਦੇ ਅੰਦਰ ਜਾ ਕੇ ਮਤਲਬ ਗਨ ਪੁਆਇੰਟ ਤੇ ਉਹਨੂੰ ਕਿਹਾ ਕਿ ਵੀਡੀਓ ਡਿਲੀਟ ਕਰ ਦੇ ਤੂੰ। ਬੱਚੇ ਨੇ ਵੀਡੀਓ ਉਹਦੀ ਡਿਲੀਟ ਕਰਤੀ। ਫਿਰ ਨਾਲ ਦੇ ਬੱਚੇ ਨੂੰ ਉਹਨਾਂ ਨੇ ਕਿਹਾ ਵੀ ਵੀਡੀਓ ਦੁਬਾਰਾ ਤੂੰ ਰੀਸਾਈਕਲ ਬਿਨ ਚੋਂ ਵੀ ਡਿਲੀਟ ਕਰ ਦੇ ਪ੍ਰੋਪਰਲੀ। Then ਉਹ ਨੀਚੇ ਉਹ ਮਤਲਬ ਉਤਰ ਗਈ। ਪਰ ਮੇਰੇ ਬੇਟੇ ਨੇ ਜਦੋਂ ਮੈਨੂੰ ਕਾਲ ਕਰਕੇ ਦੱਸੀ ਸਾਰੀ ਘਟਨਾ, ਤਾਂ ਅਸੀਂ ਬਿਲਕੁਲ ਇੱਕਦਮ ਸ਼ੌਕਡ ਹੋ ਗਏ ਵੀ ਇਹ ਕਿਵੇਂ ਹੋ ਗਿਆ ਇਸ ਤਰ੍ਹਾਂ, ਮਤਲਬ ਇੰਨੀ ਮੰਦਭਾਗੀ ਘਟਨਾ, ਮੇਨ ਹਾਈਵੇ ਸੀਗਾ ਆਪਣਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਜੀ, I think 12:35 ਤੋਂ 12:45 ਤੱਕ ਦਾ, 50 ਤੱਕ ਦੀ ਹੈ।
ਜਿਨ੍ਹਾਂ ਨੇ ਰੋਕਿਆ ਸੀ ਕਿ ਉਹਨਾਂ ਦੀ ਪਛਾਣ ਹੋ ਸਕੀ ਹੈ ਲੇਡੀ ਦਾ?
ਨਹੀਂ ਜੀ।
ਲੇਡੀ ਸੀ, ਕੋਈ ਪੁਲਿਸ ਮੁਲਾਜ਼ਮ ਸੀ?
ਨਹੀਂ ਜੀ, ਕੋਈ ਪੁਲਿਸ ਮੁਲਾਜ਼ਮ ਨਹੀਂ ਸੀ। ਉਹਦੇ ਕੋਲ ਗਨ ਸੀ, ਉਹਨੇ ਸਿੱਧਾ ਜਾ ਕੇ ਅੰਦਰ ਬੱਚੇ ਉੱਪਰ ਵੀ ਗਨ ਤਾਨੀ ਹੈ ਤੇ ਵੀਡੀਓ ਕਲਿੱਪ, ਜਿਸ ਨਾਲ ਸਾਰੇ ਬੱਚੇ ਬਹੁਤ ਡਰ ਗਏ। ਈਵਨ ਹਜੇ ਤੱਕ ਵੀ ਸਾਰੇ ਬੱਚੇ ਸਹਿਮੇ ਹੋਏ ਆ।
ਇਹ ਸਰ ਆਪਣੇ ਇੱਥੋਂ ਮਾਛੀਵਾੜਾ ਤੋਂ ਵੈਨ ਦੇ ਵਿੱਚ, ਦਿਆਲਪੁਰੇ ਤੋਂ ਮਾਛੀਵਾੜਾ ਵੈਨ ਦੇ ਵਿੱਚ ਜਾਂਦੇ ਨੇ, ਉੱਥੋਂ ਵਾਪਸੀ ਤੇ ਆਉਂਦੇ ਹੋਏ ਇਹ ਘਟਨਾ ਵਾਪਰੀ ਹੈ ਹਾਈਵੇ ਦੇ ਉੱਪਰ। ਇੱਥੇ ਆਪਣਾ ਇੱਕ ਲੇਡੀ ਨੇ ਆਪਣੇ ਵੈਨ ਦੇ ਅੱਗੇ ਗੱਡੀ ਲਗਾ ਕੇ ਬੱਚਿਆਂ ਨਾਲ ਬਦਤਮੀਜ਼ੀ ਕੀਤੀ, ਉਹਨਾਂ ਨੂੰ ਧਮਕੀ ਦਿੱਤੀ, ਉਹਨਾਂ ਨੂੰ ਗਨ ਪੁਆਇੰਟ ਤੇ ਲਿਆ ਤੇ ਡਰਾਈਵਰ ਨੂੰ ਵੀ ਗਨ ਪੁਆਇੰਟ ਤੇ ਲਿਆ।
ਕਾਰਨ ਕੀ ਬਣਿਆ?
ਕੀ ਕਾਰਨ ਬਣਿਆ ਉਹ?
ਬੱਚੇ ਆਪਣੇ ਵੈਨ ਦੇ ਵਿੱਚ ਆਪਣੀ ਵੀਡੀਓ ਬਣਾ ਰਹੇ ਸੀਗੇ। ਉਹ ਲੇਡੀ ਨੂੰ ਜਾਂ ਤਾਂ ਮਿਸਅੰਡਰਸਟੈਂਡਿੰਗ ਹੋਈ ਜਾਂ ਕੁਝ ਗਲਤਫਹਿਮੀ ਇਸ ਤਰ੍ਹਾਂ ਹੋਈ ਵੀ ਉਹਨੇ ਆਪਣਾ ਗੱਡੀ ਰੁਕਵਾਈ।
ਕੀ ਸਕੂਲ ਵਾਲਿਆਂ ਦਾ ਕੀ ਕਹਿਣਾ?
ਸਕੂਲ ਵਾਲਿਆਂ ਨੇ FIR ਦਰਜ ਕਰਵਾ ਦਿੱਤੀ ਹੈ। ਸਾਡੀ ਵੀ ਇਹੀ ਮੰਗ ਹੈ ਵੀ ਉਹਨਾਂ ਉੱਤੇ ਇੱਕ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਕਿਵੇਂ ਦੇਖਦੇ ਹੋ ਜਿਹੜੀ ਸਿਖਰ ਦੁਪਹਿਰੇ ਇਹ ਘਟਨਾ ਵਾਪਰੀ ਹੈ?
ਇਹ ਬਹੁਤ ਮਾੜੀ ਘਟਨਾ ਹੈ ਜੀ, ਇਹ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ।
ਕੀ ਮੰਗ ਕਰਦੇ?
ਇਹ ਤਾਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਕੋਈ ਵੀ ਹੈ ਇਹ। ਇਸ ਤਰ੍ਹਾਂ ਦੀ ਜੋ ਅੱਗੇ ਤੋਂ ਹਰਕਤ ਨਾ ਹੋ ਸਕੇ।
ਮੈਂ ਡਰਾਈਵਿੰਗ ਕਰਦਾ ਜੀ ਆਪਣੇ ਗਾਰਡਨ ਵੈਲੀ 'ਚ, ਸਕੂਲ 'ਚ।
ਕੱਲ ਕੀ ਘਟਨਾ ਵਾਪਰੀ ਹੈ?
ਘਟਨਾ ਹੋਈ ਹੈ ਜਿਹੜੀ
ਜਿਹੜੀ ਇਹ ਘਟਨਾ ਹੋਈ ਹੈ ਜੀ, ਮੈਂ ਮਾਛੀਵਾੜਾ ਸਾਹਿਬ ਤੋਂ ਆ ਰਿਹਾ ਤਾ ਜੀ, ਬੱਚੇ ਲੈ ਕੇ ਆ ਪਲੱਸ 2 ਵਾਲੇ, ਉਹਨਾਂ ਨੂੰ 12 ਵਜੇ ਉੱਥੇ ਛੁੱਟੀ ਹੋ ਜਾਂਦੀ ਹੈ। ਮੈਂ 12:40 ਤੇ ਆਪਣੇ ਆ ਬਾਈਪਾਸ ਤੇ, ਸਮਰਾਲਾ ਬਾਈਪਾਸ ਤੇ ਆ ਗਿਆ ਤੇ ਮੈਂ ਤਾਂ ਆਪਣਾ ਆਰਾਮ ਨਾਲ ਆ ਰਿਹਾ ਜੀ ਉਹੀ 40 ਕੁ ਦੀ ਸਪੀਡ ਤੇ, ਤੇ ਪਿੱਛੋਂ ਫਾਰਚੂਨਰ ਗੱਡੀ ਆਈ ਜੀ ਮੇਰੇ ਮਗਰ ਆਉਂਦੀ ਸੀ ਉਹ। ਜਦ ਮੈਂ ਪੁਲ ਉਤਰਿਆ ਜੀ, ਜਦ ਪੁਲ ਉਤਰਦੇ ਦੇਖੀ, ਜਦ ਉਹਨੇ ਕਨੈਕਟਰ ਸਾਈਡ ਨੂੰ ਮੇਰੇ ਅੱਗੇ ਕੱਢੀ, ਅੱਗੇ ਕੱਢ ਕੇ ਫਿਰ ਮੇਰੇ ਅੱਗੇ ਲਾਤੀ ਜੀ। ਜਦ ਮੇਰੇ ਅੱਗੇ ਲਾਈ, ਮੈਂ ਫਿਰ ਗੱਡੀ ਕਨੈਕਟਰ ਸਾਈਡ ਨੂੰ ਮੈਂ ਕੱਢਣ ਦੀ ਕੋਸ਼ਿਸ਼ ਕਰੀ, ਮੈਂ ਕਿਹਾ ਵੀ ਸ਼ਾਇਦ ਇਹਨੇ ਇੱਧਰ ਰੁਕਣਾ ਹੋਣਾ ਜੀ। ਜਦ ਉਹਨੇ ਹੌਲੀ ਕਰ ਲਈ ਗੱਡੀ ਮੇਰੇ ਮੂਹਰੇ, ਉਹਨੇ ਰੋਕ ਕੇ ਜੀ ਗੱਡੀ ਫਿਰ 2 ਨੰਬਰ ਲਾਈਨ ਦੇ ਵਿੱਚ ਉਹਨੇ ਫਿਰ ਫਾੜ ਲਈ। ਉਹਨੇ ਛੋਟੇ ਲੋਡ ਕਰਕੇ ਗੱਡੀ ਲਾਤੀ ਮੂਹਰੇ, ਪਿਸਟਲ ਉਹਦੇ ਹੱਥ ਦੇ ਵਿੱਚ ਤਾਂ ਜਦੇ ਗੱਡੀ ਦੇ ਵਿੱਚ ਆ ਚੜੀ ਜੀ। ਆ ਕੇ ਉਹ ਜਦੇ ਬੱਚੇ ਨੂੰ ਕਹਿਣ ਲੱਗੀ ਵੀ ਉੱਠ, ਕਹਿੰਦੀ ਤੈਂ ਮੇਰੀ ਮੂਵੀ ਬਣਾਈ ਆ, ਉਹ ਮੇਰੀ ਮੂਵੀ ਡਿਲੀਟ ਕਰ। ਬਸ ਜੀ ਇੰਨੀ ਗੱਲ ਕਹਿ ਕੇ ਉਹ ਜਦੇ ਫਿਰ ਪਿਸਟਲ ਲੈ ਕੇ ਫਿਰ ਆਪਣੀ ਗੱਡੀ ਚਲੇ ਗਈ ਜੀ। ਬਸ ਉਹਦਾ ਨੰਬਰ ਨਹੀਂ ਦੇਖ ਪਾਈ ਅਸੀਂ, ਉਹਨੇ ਟੇਢੀ ਕਰਕੇ ਲਾਤੀ ਜੀ ਗੱਡੀ।
ਕੀ ਲੱਗਦਾ ਲੇਡੀਜ਼ ਕੀ ਕੀ ਉਮਰ ਸੀ, ਕਿੱਦਾਂ ਦੀ ਲੱਗਦੀ ਸੀ ਉਹ ਲੇਡੀ ਜਿਹੜੀ ਸੀ?
ਕਿੰਨੀ ਕੁ ਉਮਰ ਦੀ ਸੀਗੀ?
ਲੇਡੀ ਜੀ ਉਹ ਹੀ ਹੈਗੀ ਤੀ 35 ਕੁ ਦੇ, 35 ਕੁ ਸਾਲ ਦੇ ਗੇੜ 'ਚ ਤੀ।
ਤੇ ਕਿੱਦਾਂ ਦਾ ਬਿਹੇਵੀਅਰ ਕਿਹੋ ਜਿਹਾ ਸੀ ਉਹਦਾ?
ਕੁਛ
ਐਡਾ ਤਾਂ ਕੁਛ ਲੱਗਿਆ ਨਹੀਂ ਖਾਧਾ ਆ, ਇਹਨਾਂ ਅੰਗਰੇਜ਼ੀ ਜੀ ਬੋਲੀ ਹੈ ਜੀ ਆ ਕੇ ਉਹ ਗੱਡੀ ਦੇ ਵਿੱਚ, ਜਾਣੀ ਮੈਨੂੰ ਕੁਛ ਨਹੀਂ ਕਿਹਾ ਜੀ ਉਹਨੇ। ਉਹਨੇ ਆ ਕੇ ਉਹ ਬੱਚਾ ਹੀ ਠਾਲ ਲਿਆ ਜਿਹਨੇ ਮੂਵੀ ਬਣਾਈ ਹੈ ਜੀ।
ਇਹੋ ਜੀ ਤੁਸੀਂ ਬਾਅਦ ਚ ਪਤਾ ਵੀ ਕੀਤਾ ਹੋਣਾ ਸਟੂਡੈਂਟ ਤੋਂ, ਇਦਾਂ ਦੀ ਕਿਹੜੀ ਵੀਡੀਓ ਸੀ ਜਿਹੜੀ ਉਹਨਾਂ ਵੱਲੋਂ ਬਣਾਈ ਗਈ ਸੀਗੀ ਜਿਹੜੀ ਡਿਲੀਟ ਕਰਾਈ ਗਈ ਹੈ?
ਇਹ ਨਹੀਂ ਜੀ ਮੈਨੂੰ ਪਤਾ ਹੁਣ, ਮੇਰਾ ਤਾਂ ਮੂਹਰੇ ਖਿਆਲ ਤਾਂ ਮੈਨੂੰ ਤਾਂ ਬੱਚਾ ਵੀ ਨਹੀਂ ਪਤਾ ਤਾਂ ਜੀ ਕਿਹੜਾ ਬੱਚੇ ਨੇ ਬਣਾਈ ਹੈ ਕਿਹੜੇ ਨੇ ਨਹੀਂ। ਮੈਨੂੰ ਤਾਂ ਐ ਹੋ ਗਿਆ ਨਾ ਜੀ ਡਾਊਟ ਵੀ ਪਤਾ ਨਹੀਂ ਕੋਈ ਮੇਰੇ ਤੇ ਹੀ ਗਲਤੀ ਹੋ ਗਈ ਜਿਹੜੀ ਉਹਨੇ ਮੇਰੇ ਮੂਹਰੇ ਗੱਡੀ ਰੋਕੀ ਹੈ।
ਇਹ ਜਿਹੜੀ ਘਟਨਾ ਕਿਵੇਂ ਦੇਖਦੇ ਹੋ ਤੁਸੀਂ ਇਹ ਘਟਨਾ ਨੂੰ?
ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਤੇ ਉਹ ਜੇ ਫਰਜ਼ ਕੀਤਾ ਚਾਹੇ ਬੱਚਿਆਂ ਦੇ ਵੀ ਗੋਲੀ ਮਾਰ ਸਕਦੀ ਸੀ, ਮੇਰੇ ਵੀ ਮਾਰ ਸਕਦੀ ਸੀ। ਇਹ ਜਿਹੜੀ ਬਹੁਤ ਮੰਦਭਾਗੀ ਹੋਈ ਹੈ ਜੀ ਇਹਦਾ।
ਬੱਚੇ ਡਰਦੇ ਹੋਣੇ, ਅੱਜ ਆਏ ਵੀ ਨਹੀਂ ਹੋਣੇ ਕਈ ਤਾਂ ਸਕੂਲ।
ਹਾਂਜੀ, ਅੱਜ ਆਏ ਵੀ ਨਹੀਂ ਬੱਚੇ ਕਈ, ਤੇ ਬਹੁਤ ਜਣੀ ਮੰਦਭਾਗੀ ਹੋਈ ਹੈ ਜੀ।
ਕੀ ਕਹਿਣਾ ਕੀ ਚਾਹੁੰਦੇ, ਮੰਗ ਕੀ ਕਰਦੇ ਹੋ?
ਕਹਿਣਾ ਚਾਹੁੰਦੇ ਹਾਂ ਵੀ ਇਹਦੀ ਕਿਤੇ ਸਖਤ ਕੋਈ ਕਾਰਵਾਈ ਹੋਣੀ ਚਾਹੀਦੀ।
ਤੇ ਕੱਲ ਇੱਕ ਬਹੁਤ ਹੀ ਅਜੀਬ ਜੀ ਘਟਨਾ ਘਟੀ ਜਿਹੜੀ ਅਸੀਂ ਕਦੇ ਵੀ ਐਕਸਪੈਕਟ ਨਹੀਂ ਕਰਦੇ, ਕਿਉਂਕਿ ਸਕੂਲ ਵਰਗੀ ਸੰਸਥਾ ਦੇ ਵਿੱਚ ਕਦੇ ਵੀ ਆਰਮ ਸਿਸਟਮ ਲਾਈਕ ਗਨਸ ਵਗੈਰਾ ਦਾ ਪ੍ਰਯੋਗ ਨਹੀਂ ਹੁੰਦਾ। ਸਾਡੇ ਬੱਚੇ ਮਾਛੀਵਾੜਾ ਤੋਂ ਵੈਨ 'ਚ ਆ ਰਹੇ ਸੀ, ਲਗਭਗ 25 ਬੱਚੇ ਸਵਾਰ ਸੀ, ਜਿਸ 'ਚ 11 ਬੱਚੀਆਂ ਸੀ ਔਰ 14 ਲੜਕੇ ਸੀ, ਸਾਰੇ ਮਾਈਨਰ ਸੀ। ਤੇ ਉਹ ਆਪਣੇ ਫੋਨ ਦੇ ਨਾਲ ਕੋਈ ਰੀਲ ਬਣਾ ਰਹੇ ਸੀ ਆਪਸ 'ਚ ਦੋਸਤਾਂ ਦੀ। ਸਡਨਲੀ ਉਹਨਾਂ ਦੀ ਵੈਨ ਕਿਸੇ ਅਨਨੋਨ ਲੇਡੀ ਨੇ ਰੋਕੀ, ਜਿਹੜੀ ਕਿ ਐਂਡੈਵਰ ਚਲਾ ਫੋਰਚੂਨਰ ਚਲਾ ਰਹੀ ਸੀ ਵਾਈਟ ਕਲਰ ਦੀ, ਉਹਨੇ ਫੋਰਸਫੁਲੀ ਵੈਨ ਨੂੰ ਰੋਕਿਆ ਔਰ ਉਹ ਵੈਨ ਚ ਆਈ, ਉਹਦੇ ਕੋਲ ਗਨ ਸੀ ਔਰ ਉਹਨੇ ਬੱਚਿਆਂ ਨੂੰ ਏਮ ਕਰਦੇ ਹੋਏ ਕਿਹਾ ਵੀ ਵੀਡੀਓ ਡਿਲੀਟ ਕਰ, ਤੂੰ ਮੇਰੀ ਵੀਡੀਓ ਬਣਾਈ ਹੈ। ਤੇ ਬੱਚਿਆਂ ਨੂੰ ਪਤਾ ਵੀ ਨਹੀਂ ਸੀ ਵੀ ਉਹ ਕਿਸ ਵੀਡੀਓ ਦੀ ਗੱਲ ਕਰ ਰਹੇ। ਦੋ ਉਹਨਾਂ ਨੇ ਆਪਣੀ ਵੀਡੀਓਜ਼ ਡਿਲੀਟ ਕੀਤੀਆਂ। ਫਿਰ ਉਹਨਾਂ ਨੇ ਦੂਜੇ ਬੱਚੇ ਵੱਲ ਗਨ ਕਰਕੇ ਕਿਹਾ ਵੀ ਇਹਦੀ ਚੈੱਕ ਕਰ ਵੀ ਹੋਗੀ, ਐਂਡ ਫਿਰ ਉਹ ਗਨ ਨੂੰ ਲਹਿਰਾਉਂਦੀ ਹੋਈ, ਬਹੁਤ ਹੀ ਬੱਚਿਆਂ ਨੂੰ ਥ੍ਰੈਟਨ ਕਰਦੀ ਹੋਈ ਗੱਡੀ ਦੇ ਵਿੱਚੋਂ ਉਤਰ ਗਈ। ਪਹਿਲਾਂ ਉਹਨਾਂ ਨੇ ਡਰਾਈਵਰ ਦੇ ਵੱਲ ਨੂੰ ਗਨ ਏਮ ਕੀਤੀ ਵੀ ਤੇਰੀ ਵੈਨ ਦੇ ਵਿੱਚ ਇਹ ਹੋ ਰਿਹਾ। ਤੇ ਸਾਨੂੰ ਲੱਗਦਾ ਵੀ ਇਹ ਲਾਅ ਐਂਡ ਆਰਡਰ ਦੇ ਹਿਸਾਬ ਦੇ ਨਾਲ ਬਹੁਤ ਹੀ ਖਤਰਨਾਕ ਗੱਲ ਹੈ ਔਰ ਬੱਚੇ ਕੱਲ੍ਹ ਦੇ ਬਹੁਤ ਜ਼ਿਆਦਾ ਟਰਾਮਾ 'ਚ ਨੇ। ਤੇ ਅਸੀਂ ਪ੍ਰਸ਼ਾਸਨ ਤੋਂ, ਮੀਡੀਆ ਤੋਂ ਚਾਹੁੰਦੇ ਹਾਂ ਵੀ ਸਾਡੀ ਹੈਲਪ ਕਰਨ ਜ਼ਿਆਦਾ ਤੋਂ ਜ਼ਿਆਦਾ, ਤਾਂ ਕਿ ਐਸੀਆਂ ਚੀਜ਼ਾਂ ਅੱਗੇ ਫਾਰਵਰਡ ਨਾ ਹੋ ਸਕਣ, ਕਿਉਂਕਿ ਬੱਚੇ ਆਪਾਂ ਸਾਰਿਆਂ ਦੇ ਸਾਂਝੇ ਆ ਔਰ ਕਿਸੇ ਦੀ ਵੀ ਸੁਰੱਖਿਆ ਜਿਹੜੀ ਉਹ ਆਪਣੇ ਹੱਥ 'ਚ ਰਹਿਣੀ ਚਾਹੀਦੀ ਹੈ ਔਰ ਖਾਸ ਕਰਕੇ ਬੱਚਿਆਂ ਨੂੰ ਐਸੇ ਟਰਾਮਾਸ ਤੋਂ ਨਾ ਗੁਜ਼ਰਨਾ ਪਵੇ।
ਇਸ ਸੰਬੰਧੀ ਜਦੋਂ ਥਾਣਾ ਮੁਖੀ ਵਰਿੰਦਰਪਾਲ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਥਾਨਕ ਇੱਕ ਨਿੱਜੀ ਸਕੂਲ ਦੀ ਬੱਸ ਵਿੱਚ ਵਿਦਿਆਰਥੀਆਂ ਵੱਲੋਂ ਖੇਡ-ਖੇਡ ਵਿੱਚ ਬਣਾਈ ਜਾ ਰਹੀ ਵੀਡੀਓ ਨੂੰ ਕਥਿਤ ਤੌਰ ਤੇ ਡਿਲੀਟ ਕਰਵਾਉਣ ਵਾਲੀ ਰਿਵਾਲਵਰ ਮਹਿਲਾ ਦੇ ਮਾਮਲੇ 'ਚ ਅੱਜ ਸਥਾਨਕ ਪੁਲਿਸ ਨੇ ਅਣਪਛਾਤੀ ਮਹਿਲਾ ਵਿਰੁੱਧ ਕੇਸ ਦਰਜ ਕਰ ਲਿਆ। ਅੱਜ ਇੱਕ ਪ੍ਰੈਸ ਕਾਨਫਰੰਸ ਵਿੱਚ ਉਪ ਪੁਲਿਸ ਕਪਤਾਨ ਤਰਲੋਚਨ ਸਿੰਘ ਨੇ ਦੱਸਿਆ ਕਿ ਇਸ ਸੰਬੰਧੀ ਸਕੂਲ ਦੀ ਪ੍ਰਿੰਸੀਪਲ ਅਤੇ ਵਿਦਿਆਰਥੀਆਂ ਦੇ ਮਾਪਿਆਂ ਵੱਲੋਂ ਦਿੱਤੀ ਦਰਖਾਸਤ ਦੇ ਆਧਾਰ ਤੇ ਅਤੇ ਸਕੂਲ ਬੱਸ ਡਰਾਈਵਰ ਦੇ ਬਿਆਨਾਂ ਦੇ ਆਧਾਰ ਤੇ ਧਾਰਾ 126(2), 351 ਬੀ, 25, 27, 54, 59 ਅਧੀਨ FIR number 156 ਰਾਹੀਂ ਕੇਸ ਦਰਜ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਅਣਪਛਾਤੀ ਗੱਡੀ ਚਾਲਕ ਦੀ ਗ੍ਰਿਫਤਾਰੀ ਲਈ ਸਥਾਨਕ SHO ਸਮੇਤ ਟੀਮਾਂ ਗ੍ਰਿਫਤਾਰੀ ਲਈ ਭੇਜੀਆਂ ਗਈਆਂ ਹਨ। ਸਮਰਾਲਾ ਤੋਂ ਮਾਈਕਲ ਦੀ ਰਿਪੋਰਟ।
ਇਹ ਨਾ ਜੀ ਸਾਡੇ ਇੱਕ ਸਕੂਲ ਦੀ ਜਿਹੜੀ ਬੱਸ ਸੀ, ਇਹ ਸਾਡੇ ਕੋਲ ਕੰਪਲੇਂਟ ਪਰਮਿੰਦਰ ਕੌਰ ਤੇ ਮੈਡਮ ਸਵਾਤੀ ਘਈ ਨੇ, ਜਿਹੜੇ ਪ੍ਰਿੰਸੀਪਲ ਗਾਰਡਨ ਸਕੂਲ ਦੇ, ਉਹਨਾਂ ਵੱਲੋਂ ਆਈ ਸੀ ਤੇ ਡਰਾਈਵਰ ਸੀ ਰਾਮਲਾਲ। ਇਹ ਦਰਖਾਸਤ ਦੀ ਪੜਤਾਲ ਦੇ ਸੰਬੰਧ ਦੇ ਵਿੱਚ ਪਹਿਲਾਂ ਤਾਂ ਇਹਦੇ ਵਿੱਚ ਕੁਝ ਇਹ ਨਹੀਂ ਸੀ ਵੀ ਕਿ ਗੱਡੀ ਕਿਹੜੀ ਆ। ਅਸੀਂ ਇਹ ਤਸਦੀਕ ਕਰਕੇ ਜਿਹੜਾ ਫਾਰਚੂਨਰ ਗੱਡੀ ਜਿਹੜੀ ਆ, ਫਾਰਚੂਨਰ ਗੱਡੀ ਸਾਡੇ ਕੋਲ ਟਰੇਸ ਹੋਈ ਆ, ਉਹਦੇ ਜਿਹੜੇ ਅਨਨੋਨ ਲੇਡੀ ਦੇ ਖਿਲਾਫ ਜਿਹੜਾ ਅਸੀਂ FIR number 156 under section 126(2), 351(2) BNS, 25, 27, 54, 59 ਜਿਹੜਾ ਅਸਲਾ ਦਿਖਾਇਆ ਸੀ, ਉਹ ਗੱਡੀ 'ਚ ਲੈ ਕੇ ਗਈ ਹੈ। ਇਹ ਅਸੀਂ ਪਰਚਾ ਦਰਜ ਕਰਕੇ ਸਾਡੀ ਜਿਹੜੀ ਤਫਤੀਸ਼ ਗੋਇੰਗ ਔਨ ਹੈ। SHO ਸਾਹਿਬ ਖੁਦ ਜਿਹੜੇ ਆ ਸਮਰਾਲੇ ਵਾਲੇ ਤੇ ਦੋ ਟੀਮਾਂ ਹੋਰ ਜਿਹੜੀਆਂ ਉਹ ਲੇਡੀ ਦੀ ਅਰੈਸਟ ਲਈ ਭੇਜੀਆਂ ਹੋਈਆਂ। ਇਸ ਤਰ੍ਹਾਂ ਦੀ ਜਿਹੜੀ ਕੋਈ ਵੀ ਅਸੀਂ ਘਟਨਾ ਆਪਣੇ ਇਲਾਕੇ ਵਿੱਚ ਨਹੀਂ ਹੋਣ ਦੇਵਾਂਗੇ। ਜੇ ਕੋਈ ਇਹੋ ਜਿਹੀ ਕਾਨੂੰਨ ਨੂੰ ਹੱਥ 'ਚ ਲਊਗਾ, ਉਹਦੇ ਖਿਲਾਫ ਬਿਲਕੁਲ ਸਖਤ ਐਕਸ਼ਨ ਲਿਆ ਜਾਊਗਾ।